ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਮੂਸੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਦੋਸਤੋ। ਵੀਰ ਹੀਰੇ ਦੇ ਕੋਲੇ ਆਏ ਆ। ਪਹਿਲਾਂ ਜਿਹੜੀ ਦੋਸਤੋ ਇੱਕ ਵੀਡੀਓ ਆਪਾਂ ਇਸ ਘਰੋਂ ਅਪਲੋਡ ਕੀਤੀ ਸੀ ਤੇ ਚੰਗਾ ਰਿਸਪੌਂਸ ਵੀਰ ਕਹਿੰਦਾ ਮਿਲਿਆ ਕਾਫੀ। ਜਿਹੜੇ ਚਾਰ ਪੰਜ ਚਾਰ ਕੁ ਪਸ਼ੂ ਪਾਏ ਸੀ ਉਸ ਦਿਨ ਤੇ ਚਾਰੇ ਪਸ਼ੂ ਜਿਹੜੇ ਦੋਸਤੋ ਉਹ ਵਿਕ ਗਏ ਸੀਗੇ, ਠੀਕ ਆ। ਅੱਜ ਫੇਰ ਜਿਹੜੀਆਂ ਦੋਸਤੋ ਤਿੰਨ ਵਹਿੜਾਂ ਵੀਰ ਲੈ ਕੇ ਆਇਆ, ਇੱਕ ਜਰਸੀ ਵਹਿੜ ਦਿਖਾਵਾਂਗੇ, ਬਿਲਕੁਲ ਸੂਈ ਸਵਾਈ ਆ ਤੇ ਤਾਜ਼ੀ ਸੂਈ ਆ, ਬੱਚਾ ਨਾਲ ਹੋਵੇਗਾ ਦੋਸਤੋ।
ਕੱਲ ਦੀ ਸੂਈ ਹੈ।
ਤੇ ਗੱਲਬਾਤ ਆਪਾਂ ਵੀਰ ਹੀਰੇ ਦੇ ਨਾਲ ਕਰ ਲਾਂਗੇ। ਤੇ ਖਾਸ ਵਿਜ਼ਿਟ ਤੁਸੀਂ ਆ ਪਿੰਡ ਮੂਸੇ ਕਰਨੀ ਆ, ਗੱਗੋ ਬੂਆ ਬਿਲਕੁਲ ਨਜ਼ਦੀਕ ਆ ਦੋਸਤੋ, ਠੀਕ ਆ। ਤੇ ਭਿੱਖੀਵਿੰਡ ਤੋਂ ਜਦੋਂ ਝਬਾਲ ਅੰਮ੍ਰਿਤਸਰ ਰੋਡ ਆਪਾਂ ਦੋਸਤੋ ਆਉਣੇ ਆ ਤੇ ਗੱਗੋ ਬੂਆ ਕ੍ਰੋਸ ਕਰਦੇ ਆ ਸਾਰ ਅਗਲੇ ਬੰਨੇ ਜਿਹੜਾ ਦੋਸਤੋ ਮੂਸੇ ਪਿੰਡ ਦਾ ਅੱਡਾ ਆਉਂਦਾ ਤੇ ਮੂਸੇ ਪਿੰਡ ਤੁਸੀਂ ਵਿਜ਼ਿਟ ਕਰਨੀ ਆ ਖਾਸ ਤੌਰ ਤੇ। ਨੰਬਰ ਜਿਹੜੇ ਆ ਵੀਰ ਹੀਰੇ ਦੇ ਆਪਾਂ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਕਰ ਦਾਂਗੇ ਦੋਸਤੋ, ਤੇ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੀ ਗੱਲਬਾਤ ਕਰ ਸਕਦੇ ਹੋ। ਅੱਜ 21 ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਕੋਈ 5 ਵਜੇ ਸ਼ਾਮ ਦਾ ਸਮਾਂ ਹੈਗਾ ਜੀ। ਆਓ ਕਰਦੇ ਹਾਂ ਗੱਲਬਾਤ ਬਾਈ ਹੀਰੇ ਦੇ ਨਾਲ, ਪੁੱਛਦੇ ਹਾਂ ਵੀ ਅੱਜ ਇਹਨਾਂ ਪਸ਼ੂਆਂ ਦੀ ਕੀ ਡਿਟੇਲ ਆ, ਕੀ ਇਨਫੋਰਮੇਸ਼ਨ ਆ। ਸਭ ਤੋਂ ਪਹਿਲਾਂ ਵੀਰ ਹੀਰੇ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਵੀਰ ਜੀ। ਸਤਿ ਸ੍ਰੀ ਅਕਾਲ ਵੀਰੇ, ਸਤਿ ਸ੍ਰੀ ਅਕਾਲ ਜੀ।
ਹੀਰੇ ਬਾਈ, ਉਧਰ ਪਸ਼ੂ ਆਪਾਂ ਪਾਏ ਸੀਗੇ, ਚਾਰ ਕੁ ਪਾਏ ਸੀਗੇ,
ਪਸ਼ੂ ਉਦੋਂ 2 ਘੰਟੇ ਸੇਲ ਹੋ ਗਈ ਸੀ ਉਹ।
ਹੋ ਗਏ ਸੀ, ਵੇਚ ਗਏ ਸੀ ਨਾ?
ਹਾਂ ਹਾਂ, ਵੇਚ ਗਈ ਸੀ ਉਦੋਂ।
ਠੀਕ ਆ, ਰੇਟ ਭਾਅ ਪੜਤਾ ਵੀ ਜਾਇਜ਼ ਸੀ ਤੇ
ਭਾਅ ਫੜਤਾ ਹੀ ਚੰਗਾ ਸੀ ਉਦੋਂ। ਆਪ ਰੇੜੀ ਉਦੋਂ ਕੀਤਾ ਸੀ ਜਿਹੜਾ ਦੂਜਾ ਰੇਟ ਲੋਕੀ 10-10 ਹਜ਼ਾਰ ਵੱਧ ਮੰਗ ਲੈਂਦੇ, ਉਹ ਰੇੜੀ ਉਹਨਾਂ ਕੀਤਾ ਸੀ ਕਿੰਨਾ ਕੁ ਕਰਨਾ ਸੀ।
ਬਿਲਕੁਲ ਬਿਲਕੁਲ ਠੀਕ ਆ।
ਹਾਂਜੀ, ਉਹਦੇ ਵੇਚੇ।
ਤੇ ਅੱਜ ਪਸ਼ੂਆਂ ਦਾ ਮੁੱਲ ਵੀ ਬਿਲਕੁਲ ਜਾਇਜ਼ ਹੀ ਰਹੂਗਾ?
ਹਾਂਜੀ ਹਾਂਜੀ, ਜਾਇਜ਼ ਹੀ ਰੱਖਾਂਗੇ, ਅਗਲਾ ਜਾ ਕੇ ਰੋਟੀ ਲਵੇ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਵਹਿੜਾਂ ਤਿੰਨ ਆਪਣੇ ਕੋਲ, ਜਿਨ੍ਹਾਂ ਦੇ ਵਿੱਚੋਂ ਇੱਕ ਵਹਿੜ ਤਾਜੀ ਸੂਈ ਸਵਾਈ ਆ, ਇੱਕ ਸੂਣ ਵਾਲੀ ਆ ਗੱਭਣ, ਤੇ ਇੱਕ ਥੋੜੇ ਕੁ ਮਤਲਬ ਕਿ 10-15 ਕੁ ਦਿਨ ਕੱਚੀ ਤੁਸੀਂ ਦੱਸਿਆ।
ਹਾਂਜੀ, ਇੱਕ ਜਰਸੀ ਪਿਓਰ ਆ। ਹਾਂਜੀ, ਇੱਕ ਜਰਸੀ ਪਿਓਰ ਆ। ਹਾਂਜੀ ਹਾਂਜੀ, ਇੱਕ ਗੱਬਣੇ, ਇੱਕ 15 ਦਿਨ ਪਹਿਲਣ ਵੱਛੀ ਕੱਚੀ ਆ।
ਠੀਕ ਆ, ਆਓ ਕਰੀਏ ਇਨਫੋਰਮੇਸ਼ਨ ਸਾਂਝੀ ਵੀਰਾਂ ਨਾਲ ਜੀ। ਪਹਿਲੇ ਨੰਬਰ ਤੇ ਬਾਈ ਹੀਰੇ ਜਰਸੀ ਵੱਛੀ ਆਪਾਂ ਸਾਹਮਣੇ ਦੇਖ ਰਹੇ ਹਾਂ, ਕੱਲ੍ਹ ਦੀ ਸੂਈ ਆ।
ਹਾਂਜੀ ਹਾਂਜੀ। ਜਰਸੀ ਕੱਲ ਦੀ ਸੂਈ ਹੈ ਭਾਜੀ।
ਸੂਆ ਕਿੰਨਵਾਂ ਸੂਈ ਹੈ ਜੀ?
ਹਾਂਜੀ, ਦੂਜਾ ਸੂਆ ਜੀ।
ਸੂਆ ਦੂਜਾ। ਅੱਛਾ ਜੀ,
ਹਾਂਜੀ ਹਾਂਜੀ, ਕੱਲ ਦੀ ਵੱਛੀ ਸੂਈ ਆ, ਇੱਧਰ ਵੇਖੋ, ਪਿਓਰ ਜਰਸੀ।
ਲਓ ਵੀ ਭਰਾਵੋ, ਠੀਕ ਆ, ਫੁੱਲ ਬਰੀਡ ਦੇ ਵਿੱਚ ਆ, ਪਿਓਰ ਜਰਸੀ ਆ। ਤੇ ਆਹ ਜਿਹੜਾ ਤੁਸੀਂ ਆਰਡਰ ਕੁਆਲਿਟੀ ਦੇਖ ਲਓ, ਹਾਈਟ ਕੱਦ ਜਿਹੜਾ ਦੋਸਤੋ ਨਾਰਮਲੀ ਜਦੋਂ ਆਪਾਂ ਚੈੱਕ ਕਰਦੇ ਆ, ਜਿਵੇਂ ਹਿਮਾਚਲ ਦੀ ਜਰਸੀ, ਪਹਾੜੀ ਜਰਸੀ ਵੇਖਦੇ ਆ, ਕੱਦ ਬੇਸ਼ੱਕ।
ਐਵੇਂ ਉਹ ਕਹੀ ਜਾਣਗੇ ਆ ਵੀ ਜਰਸੀ, ਆ ਵੀ ਜਰਸੀ, ਪਤਾ ਲੱਗ ਜਾਂਦਾ ਕਾਲੀਆਂ ਨੂੰ ਜਰਸੀਆਂ ਬਣਾਈ ਜਾਂਦੇ ਕਈ।
ਹਾਂਜੀ ਬਿਲਕੁਲ ਜੀ।
ਹਾਂਜੀ
ਤੇ ਜਰਸੀ ਬਿਲਕੁਲ ਤੁਸੀਂ ਹਾਈਟ ਵਾਈਜ਼ ਵੀ ਜਿਹੜੀ ਦੋਸਤੋ ਬਿਲਕੁਲ ਦਰਮਿਆਨੀ ਹਾਈਟ ਆ, ਪਰ ਲੇਵਾ ਆਰਡਰ ਕੁਆਲਿਟੀ ਜਿਹੜੀ ਆ ਕਾਫੀ ਖੂਬਸੂਰਤ ਆ, ਠੀਕ ਆ ਜੀ।
ਹਾਂਜੀ ਹਾਂਜੀ, ਵੇਖੋ ਵੇਖੋ ਜੀ।
ਸੈਕੰਡ ਬਿਆੰਤ ਵਿਆਈ ਹੋਈ ਆ ਦੋਸਤੋ, ਦੂਸਰਾ ਸੂਆ ਸੂਈ ਹੋਈ ਆ।
ਹੂੰ ਬੱਚੇ ਕਰਕੇ ਕਾਹਲੀ ਪਈ ਜਾਂਦੀ, ਬੱਚੇ ਕਰਕੇ।
ਆਹ ਕਰੋ ਚੈੱਕ। ਹਾਂਜੀ ਹਾਂਜੀ। ਹੁਣ ਹੀਰੇ ਭਾਈ ਮਾੜਾ ਉਧਰ ਨੂੰ ਮੋੜ ਕੇ ਖਿਲਾ ਰਹੇ ਹੋ ਜੇ ਪਿਛਲੇ ਪਾਸੇ ਆਉਣ।
ਹਾਂ, ਕੀ ਗੱਲ ਆ, ਕੱਲ ਦੀ ਤੈਅ ਵੱਜ ਗਈ ਗਰਸੋਂ ਕੇ।
ਹਾਂ ਹਾਂਜੀ ਹਾਂਜੀ, ਇੱਥੇ ਰੋਕਿਓ ਜੀ। ਆਹ ਦੇਖੋ, ਠੀਕ ਆ। ਅਡਰ ਕੁਆਲਿਟੀ ਬਹੁਤ ਖੂਬਸੂਰਤ ਆ ਦੋਸਤੋ। ਥੱਲੇ ਬੱਚਾ ਇਹਦੇ ਬੱਚਾ ਸੀ ਜੀ?
ਬੱਚਾ ਦਿੱਤਾ ਬੱਚਾ।
ਬੱਚਾ।
ਹਾਂਜੀ ਹਾਂਜੀ।
ਹਾਂਜੀ, ਤੋਰ ਲਓ ਹੀਰੇ ਵੀਰ, ਤੋਰ ਲਈਏ।
ਕੀ ਗੱਲ ਆ?
ਬਾਕੀ ਆ ਜਿਹੜਾ ਬੱਚਾ ਦੋਸਤੋ, ਥੱਲੇ ਬੱਚਾ ਮੇਲ ਕਾਫ ਆ, ਠੀਕ ਹੈ। बछड़ा इसके नीचे सेकंड में आप दोस्तों ब्याई है और आप नीचे इसके देख सकते हैं ये बछड़ा है, ठीक है। तो आज दूसरा दिन है ब्याई हुई को, ਨਾੜੂ ਬੱਚੇ ਕੇ ਬਿਲਕੁਲ ਨਾਲ ਹੈ, ਠੀਕ ਆ। ਹੀਰੇ ਭਾਈ, ਬੌਲੇ ਦੇ ਵਿੱਚ ਫਿਰ ਹੁਣ ਦੁੱਧ ਚੱਲਣ ਡਿਆ?
ਨਹੀਂ ਨਹੀਂ, ਕੱਲ ਦਾ ਬੌਲਾ ਹੀ ਹੈ, ਸਾਫ਼ ਕਰਤੀ ਸਵੇਰੇ।
ਅੱਛਾ, ਤੇ ਇੱਕ
ਹਾਂਜੀ ਹਾਂਜੀ। ਬੌਲਾ ਕੱਢਿਆ 13-14 ਕਿਲੋ ਕੱਢਤਾ ਇਹਨੇ।
ਦੋ ਡੰਗ?
ਹਾਂ, ਸਾਫ਼ ਕਰਤੀ, ਤੀਜੇ ਡੰਗ ਸਵੇਰੇ ਕਰਤੀ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਕੱਲ ਸੂਈ ਸੀ ਸਵੇਰੇ।
13 ਕੁ ਲੀਟਰ ਹੈਗਾ ਫਿਰ?
ਹਾਂਜੀ ਹਾਂ, ਠੰਡਾ ਹੋਊਗਾ, 13-14 ਹੋਵੇ ਭਾਵੇਂ ਵੱਧ ਹੋਊਗਾ।
ਠੀਕ ਹੈ, ਠੀਕ ਹੈ ਭਰਾ।
ਹਾਂਜੀ ਹਾਂਜੀ।
13 ਤੋਂ ਜਿਹੜਾ ਦੋਸਤੋ ਵੱਧ, 13 ਤੋਂ ਜਿਹੜਾ ਪਲੱਸ ਬੌਲੇ ਦੇ ਵਿੱਚ ਹੈ, ਠੀਕ ਆ।
ਚਵਾਈ ਇੱਕ ਨੰਬਰ ਲੱਗੀ ਆ।
ਤੇ ਠੰਡੀ ਧੀਰੀ ਸੀਲ ਸਲੱਗ ਤੁਸੀਂ ਆ ਦੇਖ ਸਕਦੇ ਹੋ, ਬਿਲਕੁਲ ਮੁੱਠੀ ਵਾਲਾ ਥਣ ਆ, ਠੀਕ ਹੈ ਜੀ।
ਇੱਧਰ ਵੇ, ਕੋਈ ਚੱਕਰ ਨਹੀਂ, ਇਸ ਤਰ੍ਹਾਂ ਭਾਵੇਂ ਧਾਰਾਂ ਮਾਰੀ ਜਾਓ।
ਹਾਂਜੀ, ਤੇ ਚਵਾਈ ਜਿਹੜੀ ਆ, ਵੀਰ ਹੀਰਾ ਕਹਿੰਦਾ ਵੀ ਬੈਸਟ ਚਵਾਈ ਲੱਗੀ ਆ। ਸੋ ਅਡਰ ਕੁਆਲਿਟੀ ਕਾਫੀ ਖੂਬਸੂਰਤ ਆ ਦੋਸਤੋ, ਤੇ ਥਣ ਦਾ ਸਾਈਜ਼ ਡਿਫਰੈਂਸ ਹਰ ਇੱਕ ਚੀਜ਼ ਤੁਸੀਂ ਆ ਧਿਆਨ ਦੇ ਨਾਲ ਦੇਖ ਸਕਦੇ ਹੋ।
ਛੱਡ ਕੇ ਬੱਚਾ ਮਾਰਨੀਆਂ ਧਾਰਾਂ ਮਾਰ ਦਿੰਦੇ ਹੈਂ ਭਾਜੀ।
ਹਾਂ ਹਾਂ, ਕੋਈ ਗੱਲ ਨਹੀਂ ਬਈ ਹੀਰੇ, ਛੱਡ ਦੋ, ਬੱਚਾ ਲਾ ਦਿਓ। ਬੱਚਾ ਲਾ ਕੇ ਜਿਹੜਾ ਦੋਸਤੋ ਧਾਰਾਂ ਮਾਰ ਕੇ ਆਪਾਂ ਚੌਂ ਥਣਾਂ ਦੀ ਤਸੱਲੀ ਕਰਵਾ ਦਿੰਦੇ ਹਾਂ ਜੀ।
ਹਾਂਜੀ, ਚਵਾਈ ਕਿਤੇ ਇੱਕ ਮੋਗੀ ਆਉਂਦੀ ਹੈ ਤੇ ਚਵਾਈ ਬਹੁਤ ਚੰਗੀ। ਇੱਧਰ ਇੱਧਰ, ਹਲੇ ਬੱਚੇ ਨੂੰ ਨਹੀਂ ਔਲ ਦਾ ਪਤਾ।
ਹੂੰ
ਇੱਕ ਗੱਲ ਭਾਜੀ ਮੈਂ ਕਹਿਣਾ ਚਾਹੁੰਦਾ, ਕਾਲੀਆਂ ਗਾਵਾਂ ਹੁੰਦੀਆਂ ਜਰਸੀ 'ਚ ਹੁੰਦੀਆਂ ਥੋੜ੍ਹੀਆਂ, ਉਹਨਾਂ ਨੂੰ ਕਹਿ ਜਾਣਗੇ ਜਰਸੀ ਪਿਓਰ ਆ।
ਹੂੰ
ਹਾਂਜੀ, ਇਹਨੂੰ ਕਹਿੰਦੇ ਜਰਸੀ ਪਿਓਰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਆਹ ਲਓ ਜੀ, ਮਾਰ ਦੋ ਧਾਰਾਂ ਬਾਈ।
ਇੱਧਰ ਵੇਖੋ ਭਾਜੀ, ਮੋਗੇ ਆਉਂਦੀ ਆ, ਬੌਲੀ ਗਿਆ
ਹਾਂ,
ਆ, ਪਿਛਲੇ ਥਣਾਂ ਦੀਆਂ ਮਾਰ ਲੱਗਾ ਭਾਜੀ।
ਆਹ ਮਗਰਲੇ ਥਣਾਂ ਦੀ ਚੈੱਕ ਕਰੋ ਜੀ। ਠੀਕ ਹੈ ਭਰਾ, ਠੀਕ ਹੈ।
ਹਾਂਜੀ, ਪੋਲੀ ਬਹੁਤ ਜ਼ਿਆਦਾ।
ਓਕੇ ਜੀ, ਠੀਕ ਆ। ਤੇ ਚਵਾਈ ਜਿਹੜੀ ਆ ਦੋਸਤੋ ਬੈਸਟ ਲੱਗੀ ਆ। ਬਾਕੀ ਚੌਂ ਥਣਾਂ ਦੀ ਤਸੱਲੀ ਨਾਲ ਜਿਹੜੀ ਆਪਾਂ ਚੈੱਕ ਪਾਸ ਕਰਾਈ ਆ। ਬਾਕੀ ਜਿਹੜੇ ਵੀਰ ਨੇ ਸਾਈ ਬਿਆਨਾ ਕਰਕੇ ਤੁਸੀਂ ਇੱਕ ਟਾਈਮ ਦੋ ਟਾਈਮ ਚਵਾਈ ਆ, ਉਹ ਆਪਣੀ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ, ਠੀਕ ਆ। ਤੇ ਵੈਸੇ ਨਾਰਮਲੀ ਅਡਰ ਕੁਆਲਿਟੀ ਹਵਾਨੇ ਤੋਂ ਵੇਖ ਕੇ ਲੱਗਦਾ ਦੋਸਤੋ 15 ਪਲੱਸ ਵੈੜ ਨੂੰ ਦੁੱਧ ਦੇਣਾ ਚਾਹੀਦਾ। ਬਾਕੀ ਸੇਵਾ ਆਪੋ ਆਪਣੀ ਆ, ਹੋ ਸਕਦਾ ਵੀ ਦੋਸਤੋ ਤੁਸੀਂ ਉਮੀਦ ਤੋਂ ਵੱਧ ਹੋਰ ਵੀ ਚਵਾਈ।
ਉਹ 20 ਕਿਲੋ ਕਹਿੰਦੇ ਸੀ ਕੰਡੇ ਦੇ ਅਸੀਂ ਚੋਕਦੇ ਰਹੇ।
ਹਾਂਜੀ,
ਉਹ 20 ਕਿਲੋ ਕਹਿੰਦੇ ਸੀ ਭਾਜੀ।
ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ।
ਹੀਰੇ ਭਾਈ, ਇਹ ਲੈਣ ਦੇਣ ਫਿਰ?
ਆਪਾਂ ਕੋਈ ਗਾਰੰਟੀ ਨਹੀਂ ਪਰ ਦਿੰਦੇ, ਪਰ ਆਪਾਂ ਮੁੱਲ ਲੈਂਦੀ, ਆਪਾਂ ਕਿਹੜੀ ਘਰ ਦੀ ਪਾਲੀ। ਉਹ ਤਰ੍ਹਾਂ ਮੈਨੂੰ ਉਹਨਾਂ ਕਦੋਂ ਲਈ ਸੀ, ਮੈਂ ਲਈ ਟੁੱਕੀ ਸੀ, ਉਹਨਾਂ ਨੇ ਆਖਿਆ ਮੈਨੂੰ 20 ਕਿਲੋ ਦੁੱਧ ਅਸੀਂ ਚੋਂਦੇ ਰਹੇ ਹਾਂ।
ਹੂੰ ਹੂੰ ਹਾਂਜੀ, ਅੱਛਾ ਜੀ,
ਹਾਂਜੀ ਹਾਂਜੀ।
ਠੀਕ ਹੈ, ਕੋਈ ਅੰਤ ਨਹੀਂ ਹੈਗਾ ਚੀਜ਼ ਦਾ, ਬਾਕੀ ਸੇਵਾ।
ਹਾਂਜੀ, ਆਹ ਅਸੀਂ ਨਹੀਂ ਗਾਰੰਟੀ ਕੋਈ ਦੇ ਸਕਦੇ, ਮਾਲਕ ਨੂੰ ਕੋਈ ਉਲਾਂਭਾ ਦੇਵੇ।
ਬਿਲਕੁਲ ਬਿਲਕੁਲ। ਤੇ ਇਹਦਾ ਲੈਣ ਦੇਣ ਅੱਜ ਕੀ ਮੁੱਲ ਕੀਤਾ ਜੀ?
ਹਾਂਜੀ ਹਾਂਜੀ। ਲੈਣ ਦੇਣ ਵਾਲਾ ਕੀਤਾ 62,000 ਮੁੱਲ ਕਰਦੇ ਆ, ਇੱਕੋ ਹਜ਼ਾਰ ਆਪਾਂ ਵਿੱਚੋਂ ਛੱਡਾਂਗੇ।
ਹਾਂਜੀ, ਅੱਛਾ ਜੀ, 61,000 ਦੇ।
ਹਾਂਜੀ ਹਾਂਜੀ, ਇਹ ਨਹੀਂ 10,000 ਦਾ ਫਰਕ ਰੱਖ ਲਈਏ, ਉਹ ਗੱਲ ਨਹੀਂ ਕਰਨੀ।
ਠੀਕ ਹੈ ਜੀ, 61,000 ਦੀ ਹੁੰਦੀ ਹੈ।
ਹਾਂਜੀ, 61,000 ਦੀ ਦੇਵਾਂਗੇ।
ਠੀਕ ਹੈ ਜੀ, 61,000 ਜਿਹੜਾ ਦੋਸਤੋ 61,000 ਰੁਪੀਸ ਜਿਹੜੀ ਆ ਦੋਸਤੋ ਇਸ ਵੈੜ ਦੀ ਕੀਮਤ ਆ, ਠੀਕ ਆ। ਤੇ ਵੈੜ ਤੁਹਾਨੂੰ ਦਿਖਾਤੀ ਆ, ਚਵਾਈ ਬਹੁਤ ਵਧੀਆ ਲੱਗੀ ਆ, ਠੀਕ ਆ। ਅਡਰ ਕੁਆਲਿਟੀ ਵਧੀਆ, ਹਾਈਟ ਦਰਮਿਆਨੀ ਆ, ਠੀਕ ਹੈ ਜੀ, ਮੀਡੀਅਮ ਹਾਈਟ ਦੇ ਵਿੱਚ ਆ। ਸੋ ਅਗਲੇ ਨੰਬਰ, ਸੈਕਿੰਡ ਨੰਬਰ ਤੇ, ਦੂਜੇ ਨੰਬਰ ਤੇ ਇੱਕ ਹੋਰ ਤੁਹਾਨੂੰ ਆਪਾਂ ਵੈੜ ਦਿਖਾਉਣੇ ਆ। ਤੇ ਬਿਲਕੁਲ ਢੁੱਕੀ ਆ, ਤਿਆਰੀ ਦੇ ਵਿੱਚ ਹੋਵੇਗੀ, ਦਿਨ ਕੁਛ ਲੈ ਹੱਥ ਵਾਲਾ ਜੀ।
ਨਹੀਂ ਨਹੀਂ, ਟੁੱਕੀ ਨਹੀਂ ਆ, ਥੱਲੇ ਹੱਥ ਲਿਆ। ਹਾਂਜੀ, ਬੱਚਾ ਮਰਿਆ ਦਾ ਮਹੀਨਾ ਆਇਆ ਸੂਈ ਨੂੰ।
ਠੀਕ ਆ ਜੀ।
ਹਾਂਜੀ
ਸੋ ਬੱਚਾ ਮਰਿਆ ਦੋਸਤੋ, ਇੱਕ ਮਹੀਨਾ ਉੱਚਾ ਸੂਆ ਹੈਗਾ, ਠੀਕ ਆ, ਇਸ ਵੈੜ ਦਾ।
ਹਾਂਜੀ ਹਾਂਜੀ, ਦੂਜੇ ਨੂੰ ਬੱਚੀ ਆ।
ਤੇ ਬੱਚਾ ਦੂਜਾ ਸੂਆ ਕਿੰਨਵਾਂ ਸੂਈ ਜੀ?
ਦੂਜਾ।
ਦੂਜਾ, ਠੀਕ ਆ।
ਹਾਂਜੀ ਹਾਂਜੀ।
ਬਿਨ ਬੱਚੇ ਤੋਂ ਹੱਥ ਲਈ ਹੈ ਨਾ ਜੀ?
ਹਾਂਜੀ, ਹਾਂ, ਬਿਨਾਂ ਬੱਚੇ ਤੋਂ ਆ।
ਬਿਨ ਬੱਚੇ ਤੋਂ, ਠੀਕ ਆ,
ਉਹਨਾਂ ਆਖਿਆ ਇੱਕ ਮਹੀਨਾ ਆਇਆ ਸੂਈ ਨੂੰ, ਬੱਚਾ ਮਰ ਗਿਆ।
ਠੀਕ ਆ। ਤੇ ਦੁੱਧ ਹੁਣ ਕਿੰਨਾ, ਦੁੱਧ ਹੁਣ ਕਿੰਨਾ ਜੀ?
ਹਾਂਜੀ, ਜੋ ਉਹਨਾਂ ਕਹਿ ਤਾ ਅਸੀਂ ਅਗਾੜੀ ਕਹਿ ਤਾ। ਹਾਂਜੀ, ਦੁੱਧ 14 ਕਿਲੋ ਹੋਊਗਾ।
14 ਕਿੱਲੋ ਆ,
ਹਾਂਜੀ, ਦੋ ਡੰਗ ਚੋ ਕੇ ਖੜ ਸਕਦਾ ਸਾਡੇ ਘਰੋਂ।
ਠੀਕ ਆ।
ਹਾਂ,
ਇੱਕ ਮਹੀਨਾ ਜਿਹੜਾ ਦੋਸਤੋ ਟਾਈਮ ਹੋ ਗਿਆ ਸੂਈ ਨੂੰ। ਜਿਹੜੀ ਦੂਜੇ ਨੰਬਰ ਤੇ ਤੁਹਾਨੂੰ ਆਪਾਂ ਇਹ ਵੈੜ ਦਿਖਾ ਰਹੇ ਹਾਂ, ਤੇ 14 ਲੀਟਰ, ਹਾਂਜੀ ਤੋਰ ਕੇ ਜੀ, 14 ਲੀਟਰ ਮਿਲਕ ਕਪੈਸਿਟੀ ਜਿਹੜੀ ਹੁਣ ਬਿਲਕੁਲ ਹਾਜ਼ਰ ਆ, ਜਿਹੜੀ ਕਿਸੇ ਵੀਰ ਨੇ ਚਵਾਈ ਕਰਨੀ ਤੁਸੀਂ।
ਤੋਲ ਕੇ ਵੇਖ ਲਈਏ ਭਾਈ। ਹਾਂ, ਕੋਈ ਪਹਾੜੇ ਦੀ ਲੋੜ ਨਹੀਂ, ਇਸ ਤਰ੍ਹਾਂ ਹੀ ਬਹਿ ਜਾਓ ਥੱਲੇ ਝੋਲੀ ਜੀ।
ਲਓ ਜੀ, ਤੇ ਚਵਾਈ ਵੀਰ ਚੌਂ ਥਣਾਂ ਦੀ ਓਕੇ ਰਿਪੋਰਟ।
ਬਹੁਤ ਬਹੁਤ ਓਕੇ ਓਕੇ ਓਕੇ।
ਅੱਛਾ ਅੱਛਾ,
ਇਹ ਰਾਤ ਹੀ ਆਈ ਆਪਣੇ ਤੋਂ।
ਠੀਕ ਹੈ ਜੀ,
ਹਾਂਜੀ ਹਾਂਜੀ, ਬਹੁਤ ਕਾਹਲੀ ਪਈ
ਕੋਈ ਨਾ ਕੋਈ। ਸੋ 14 ਲੀਟਰ ਦੀ ਜਿਹੜੀ ਦੋਸਤੋ ਇਹਦੇ ਕੋਲ ਜਿਹੜੀ ਮਿਲਕਿੰਗ ਹੈਗੀ ਆ, ਤੇ ਹਾਈਟ ਠੀਕ ਹੈ ਜੀ, ਠੀਕ ਆ। ਮੀਡੀਅਮ ਹਾਈਟ ਦੇ ਵਿੱਚ ਤੁਸੀਂ ਮੰਨ ਕੇ ਇਸ ਦਾ ਸੌਦਾ ਕਰ ਸਕਦੇ ਹੋ,
ਆ। ਪਹਾੜਾ ਪਾ ਦੇ ਮੈਂ ਧਾਰਾਂ ਮਾਰ।
ਠੀਕ ਆ। ਬਾਕੀ ਆਹ ਥਣ ਥੁਣ ਦਾ ਸਾਈਜ਼ ਆ ਜਿਹੜਾ ਬਿਲਕੁਲ ਤੁਹਾਨੂੰ ਆਪਾਂ ਨੇੜੇ ਤੋਂ ਦਿਖਾ ਦਿੰਦੇ ਹਾਂ।
ਧਾਰਾਂ ਮਾਰਨੀਆਂ ਸੀਗੀਆਂ?
ਹਾਂਜੀ ਭਾਜੀ, ਮਾਰ ਦਿੰਦੇ ਧਾਰਾਂ।
ਹਾਂ, ਦਿਖਾ ਦਿਓ। ਆ ਲਓ ਜੀ।
ਬਹੁਤ ਚਵਾਈ ਲੱਗੀ। ਇੱਧਰ ਵੇਖ ਲਓ ਭਾਜੀ, ਬਹੁਤ ਚਵਾਈ ਲੱਗੀ।
ਠੀਕ ਹੈ ਜੀ, ਠੀਕ ਆ। ਸੋ ਇਹ ਜਿਹੜੀ ਸੈਕਿੰਡ ਨੰਬਰ ਤੇ ਦੋਸਤੋ ਤੁਹਾਨੂੰ ਆਪਾਂ ਵਹਿੜ ਦਿਖਾਤੀ ਹੈ, ਠੀਕ ਆ। 14 ਲੀਟਰ ਦੀ ਚਵਾਈ ਜਿਹੜੀ ਆ, ਵੀਰ ਕਹਿੰਦਾ ਸੀ ਵੀ ਇਹਦੇ ਕੋਲ ਜਿਹੜਾ ਦੁੱਧ ਆ 14 ਕਿਲੋ ਆ। ਸੋ ਘਰ ਪਹੁੰਚ ਕੇ ਤੁਸੀਂ ਦੋ ਡੰਗ ਤਿੰਨ ਡੰਗ ਦੀ ਚਵਾਈ ਤੁਸੀਂ ਕਰਨੀ ਆ। ਜਿਸ ਵੀਰ ਨੇ ਰਕਮ ਖਰਚ ਕਰਨੀ, ਸਾਈ ਬਿਆਨਾ ਪਾ ਕੇ ਆਪਣਾ ਜਿਹੜਾ ਦੋਸਤੋ ਤਸੱਲੀ ਕਰ ਸਕਦੇ ਹੋ। ਹੀਰਾ ਭਾਈ, ਕਿੰਨੀ ਕੁ ਕੀਮਤਾਂ ਦਾ ਲੈਣ ਦੇਣ ਕੀ ਫਿਰ?
ਲੈਣ ਦੇਣ 35 ਕਰਦੇ ਮੁੱਲ, ਇੱਕੋ ਹਜ਼ਾਰ ਆਪਾਂ ਵਿੱਚੋਂ ਛੱਡਾਂਗੇ, ਮੁੱਲਾਂ 'ਚ ਨਹੀਂ ਆਪਾਂ ਪੈਂਦੇ ਹੁੰਦੇ।
ਹੂੰ ਹੂੰ
ਹਾਂਜੀ, ਐਵੇਂ 5000 ਛੱਡ ਦਈਏ, 7 ਛੱਡ ਦਈਏ, ਉਹ ਗੱਲਾਂ ਜਿਹੜੀਆਂ ਆਪਾਂ ਪਏ 1000 ਛੱਡ ਦਾਂਗੇ ਵੱਛੀ ਚੋਂ।
ਅੱਛਾ ਜੀ। 45 ਚੋਂ?
ਨਹੀਂ ਨਹੀਂ, 35,000 ਚੋਂ।
35 ਚੋਂ, ਠੀਕ ਆ ਜੀ,
ਹਾਂਜੀ ਹਾਂਜੀ, 34,000 ਦੀ ਵੱਛੀ ਦੇ ਦਾਂਗੇ।
ਠੀਕ ਆ।
ਹਾਂਜੀ
34,000 ਦੀ ਵੀਰੋ ਜਿਹੜੀ ਹਾਂ ਨਾ ਇਹ ਵੱਛੀ ਹੈਗੀ ਆ, ਠੀਕ ਆ।
ਹਾਂਜੀ,
35 ਡਿਮਾਂਡ ਆ, ਵਿੱਚੋਂ 1000 ਰੁਪਈਆ ਲੈਸ ਪਈ ਜਾਂਦਾ ਵੀ ਕਰ ਦਾਂਗੇ, ਠੀਕ ਆ।
ਹਾਂ ਕਰ ਦਾਂਗੇ, ਕਰ ਦਾਂਗੇ।
ਤੇ 34,000 ਹਾਂ ਨਾ ਵਾ, ਠੀਕ ਆ। ਬਾਕੀ ਦੁੱਧ ਖੁੱਲ੍ਹਾ ਹੈਗਾ ਵੈੜ ਦੇ ਕੋਲ, ਇਹ ਤੁਸੀਂ ਆਪਦਾ ਦੋ ਟਾਈਮ ਚਵਾਈ ਕਰਕੇ ਤਸੱਲੀ ਕਰ ਲਿਓ, ਠੀਕ ਆ। ਇੱਕ ਤੀਜੇ ਨੰਬਰ ਤੇ ਹੋਰ ਜਿਹੜੀ ਆ ਇਹ ਵੱਛੀ ਤੁਹਾਨੂੰ ਦਿਖਾਉਣੀ ਆ, ਠੀਕ ਆ।
ਪਹਿਲਣ ਵੱਛੀ ਆ ਗਈ। ਹਾਂਜੀ,
ਠੀਕ, ਇਹ ਸੂਆ ਕਿੰਨਵਾਂ?
ਪਹਿਲਾ।
ਪਹਿਲਾਂ ਸੂਣਾ ਇਹਨੇ?
ਹਾਂਜੀ ਹਾਂਜੀ
ਅੱਛਾ ਜੀ, ਠੀਕ ਆ। ਹੀਰੇ ਭਾਈ, ਪਹਿਲਾ ਸੂਆ ਸੂਣਾ ਇਹਨੇ ਹੈ?
ਹਾਂਜੀ ਹਾਂਜੀ, ਪਹਿਲਾ ਸੂਆ ਜੀ।
ਠੀਕ ਹੈ, ਪਹਿਲਾ ਸੂਆ ਕਿਸਾਨ ਵੀਰੋ ਸੂਣਾ, ਠੀਕ ਆ। ਬਾਕੀ ਦੰਦੋਂ ਵੀਰ ਕਹਿੰਦਾ ਸੀ ਵੀ ਦੰਦੋਂ ਜਵਾਨ ਆ, ਤੇ ਥੋੜ੍ਹਾ ਜਿਹਾ ਸਮਾਂ ਜਿਹੜਾ ਦੋਸਤੋ ਪੱਕ ਕੇ ਬਣੀ ਆ, ਆਪਾਂ ਕਹਿ ਸਕਦੇ ਆ ਇਹ ਵੈੜ ਨੂੰ। ਬਾਕੀ ਆਹ ਥਣ ਦੀ ਕੁਆਲਿਟੀ ਤੁਸੀਂ ਵੇਖ ਸਕਦੇ ਹੋ, ਪਹਿਲਣਾ ਵਾਲਾ ਥਣ ਆ ਦੋਸਤੋ, ਠੀਕ ਆ।
ਉਹ ਤਾਂ ਠੰਡੀ ਆ, ਤੇਰਾ ਕੋਈ ਚੱਕਰ ਨਹੀਂ।
ਆਹ ਕਰੋ ਚੈੱਕ।
ਹਾਂਜੀ ਹਾਂਜੀ,
ਤੇ ਕਿੰਨੇ ਕੁ ਦਿਨ ਲੈਂਦੀ ਹੈ ਜੇ ਬਾਈ?
15 ਦਿਨ ਲੈ ਜਾਣੇ ਆ ਨੇ।
15 ਕੁ ਦਿਨ।
ਹਾਂਜੀ ਹਾਂਜੀ, ਵੇਖ ਲਓ ਸਟੋਰ।
ਘਰ ਵਾਲਿਆਂ ਦੱਸਣ ਮੁਤਾਬਕ ਹੀ ਅੱਗੋਂ।
ਹਾਂਜੀ, 15 ਦਿਨ ਪੂਰੇ ਪਏ ਆ।
ਠੀਕ ਹੈ ਜੀ।
ਹੂੰ। ਉਹ ਤਾਂ ਲਾਈ ਪੂਰੀ ਪਈ ਆ।
ਹੂੰ ਹੂੰ ਆਹ ਦੇਖੋ ਜੀ, ਠੀਕ ਆ, ਲਾਏ ਪਈ ਹੋਈ ਆ ਦੋਸਤੋ। ਇਹ ਤੁਸੀਂ ਅਡਰ ਦੀ ਲੇਵਟੀ ਤੋਂ ਅੰਦਾਜ਼ਾ ਲਗਾ ਸਕਦੇ ਹੋ। ਤੇ 15 ਕੁ ਦਿਨ ਦਾ ਸਮਾਂ ਵੀਰ ਕਹਿੰਦਾ ਵੀ ਅੱਗੋਂ ਜਿੱਥੋਂ ਖਰੀਦੀ ਆ, 15 ਕੁ ਦਿਨ ਦਾ ਸਮਾਂ ਦੱਸ ਕੇ ਵੀ ਦਿੱਤੀ ਆ, ਠੀਕ ਆ। ਇੰਨਾ ਕੁ ਸਮਾਂ ਜਿਹੜਾ ਲੈ ਕੇ ਜਾ ਸਕਦੀ ਆ, ਠੀਕ ਆ।
ਹਾਂਜੀ ਹਾਂਜੀ,
ਤੇ ਆਹ ਕੱਦ ਕਾਠੀ ਆ, ਪੂਰੀ ਨਿੱਗਰ ਵੈੜ ਆ।
ਵੱਡੀ ਵੈੜ ਆ।
ਹਵਾਨਾ ਅਡਰ ਕੁਆਲਿਟੀ ਜਿਹੜੀ ਦੋਸਤੋ ਚੰਗੀ ਬਣਾ ਕੇ ਤਿਆਰ ਕਰੂਗੀ, ਉਸ ਤੋਂ ਬਾਅਦ ਜਿਹੜਾ ਸੂ ਸਕਦੀ ਹੈ।
ਹਾਂਜੀ ਹਾਂਜੀ,
ਤੇ ਥਣ ਥੁਣ ਵੀ ਜਿਹੜਾ ਬਿਲਕੁਲ ਮੁੱਠੀ ਵਿੱਚ ਆਉਣ ਵਾਲਾ ਥਣ ਬਣ ਜਾਊਗਾ, ਠੀਕ ਆ। ਤੇ ਮੋੜ ਦਿਓ ਵੀਰੇ, ਮੋੜ ਦਿਓ।
ਮੋੜ ਦੋ।
ਹਾਂ, ਅੱਛਾ ਹੀਰੇ ਭਾਈ, ਕਿੰਨਾ ਕੁ ਮੁੱਲ ਫਿਰ ਇਹਦਾ ਕਰਤਾ?
ਅਸੀਂ ਮੁੱਲ ਕੀ ਕਰਨਾ, 37,000 ਦੇ ਵਿੱਚੋਂ 1000 ਰੁਪਈਆ ਮਾਣ ਕਰਾਂਗੇ ਆਪਾਂ।
ਹੈਂ, 37 ਦੇ ਵਿੱਚੋਂ 36
ਹਾਂਜੀ ਹਾਂਜੀ। ਕਿਹੜਾ ਬੱਚੀ ਸਾਂਭ ਲੂ, ਬੱਚੀ 50,000 ਦੀ ਆ।
ਆ ਸਾਂਭਣੀ ਪੈਣੀ ਕੋਈ 10 15 15 ਦਿਨ ਸਾਂਭਣੀ ਪਊਗੀ।
ਹਾਂ, 15 ਦਿਨ ਸਾਂਭਣੀ ਪੈਣੀ ਆ।
ਤੇ ਵੈਸੇ 35,000 ਹਾਂ ਨਾ ਜੀ ਹੈ।
ਹਾਂ, 35,000 ਦੀ ਦੇ ਦਾਂਗੇ, ਕੋਈ ਗੱਲ ਨਹੀਂ।
ਠੀਕ ਆ, 35,000 ਦੇ।
ਹਾਂ ਭਈਆ, 2000 ਹੀ ਛੱਡ ਦਾਂਗੇ 37 ਚ।
ਠੀਕ ਹੈ ਭਰਾ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਇਹ ਦੋਸਤੋ ਅੱਜ ਤਿੰਨ ਨਾਗ ਸੀਗਾ ਵੀਰ ਹੀਰੇ ਦੇ ਕੋਲ ਤੇ ਪਿੰਡ ਮੂਸੇ ਤੁਸੀਂ ਵਿਜ਼ਿਟ ਕਰਨੀ ਆ।
ਹਾਂਜੀ ਹਾਂਜੀ, ਕੋਈ ਚੱਕਰ।
ਤੇ ਬਾਕੀ ਹੀਰੇ ਭਾਈ ਇੱਕ ਸੰਪਰਕ ਨੰਬਰ।
ਬੱਚੀ ਸਾਂਭਿਓ, ਬੱਚੀ ਕਦੋਂ ਪੂਰੀ ਤਿਆਰ ਹੈਗੀ, ਬੱਚੀ 50,000 ਦੀ ਹੈਗੀ ਆ।
ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ ਗਾ ਜੀ, ਪਸ਼ੂ ਬਾਹਰ ਜਿੰਨਾ ਮਹਿੰਗਾ ਹੋਇਆ ਫਿਰਦਾ ਇਸੇ ਭਾਈ ਚਲੋ ਮਿਲਦਾ।
ਹਾਂਜੀ, ਕੋਈ ਸ਼ੱਕ ਨਹੀਂ ਬੱਚੀ 'ਚ ਹੈਗਾ। ਹਾਂ ਹਾਂਜੀ, 35,000 ਦੀ ਆਪਾਂ ਦੇ ਦਾਂਗੇ।
ਠੀਕ ਆ। ਤੇ ਨੰਬਰ ਵੀਰ ਹੀਰੇ ਆਪਣੇ?
ਹਾਂਜੀ, 9501344113।
ਅੱਛਾ ਜੀ, ਠੀਕ ਆ।
ਹਾਂਜੀ।
ਇਹ ਨੰਬਰ ਭਰਾਵੋ ਵੀਰ ਹੀਰੇ ਦੇ ਆਪਾਂ ਬਿਲਕੁਲ ਲਗਾਤਾਰ ਸਕਰੀਨ ਤੇ ਚੱਲਦੇ ਕਰ ਦੇਣੇ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਜਿਹੜੇ ਨਾਗ ਆਪਾਂ ਤੁਹਾਨੂੰ ਜਿਹੜੇ ਪਸ਼ੂ ਦਿਖਾਏ ਆ ਉਹ ਖਰੀਦ ਸਕਦੇ ਹੋ, ਠੀਕ ਆ, ਤਸੱਲੀ ਕਰ ਸਕਦੇ ਹੋ ਘਰ ਪਹੁੰਚ ਕੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।